ਜਵਾਬ ਰਾਂਝੇ ਦਾ। ਮਿਲਿਆ ਆਸਰਾ ਘਰਾਂ ਤੋਂ ਤੱਕਿਆਂ ਨੂੰ, ਹੋਇਆ ਰੱਬ ਦਾ ਫਜ਼ਲ ਕਮਾਲ ਹੀਰੇ। ਹੇ ਵੰਝਲੀ ਜਾਨ ਤੇ ਇਸ਼ਕ ਤੇਰਾ, ਪੱਲੇ ਹੋਰ ਨਾ ਅਸਾਂ ਦੇ ਮਾਲ ਹੀਰੇ। ਭਾਵੇਂ ਜਾਨ ਤੇ ਔਖ ਹਜ਼ਾਰ ਆਵੇ, ਇਹ ਨਿਭੇਗੀ ਤੈਂਡੜੇ ਨਾਲ ਹੀਰੇ। ਬਦਲੇ ਕੌਲ ਇਕਰਾਰ ਨਾ ਜੋ ਹੋਇਆ, ਬਦਲੇ ਅਰਸ਼ ਤੇ ਫਰਸ਼ ਦੀ ਚਾਲ ਹੀਰੇ। ਦਿਲਾਂ ਅਜਲ ਦੀ ਜਾਣ ਪਛਾਣ ਕੱਢੀ, ਗਏ ਮੁੱਕ ਨੇ ਸਭ ਸਵਾਲ ਹੀਰੇ। ਹੋਰ ਚੀਜ਼ ਜਹਾਨ ਦੀ ਸਭ ਫਾਨੀ, ਨਹੀਂ ਇਸ਼ਕ ਨੂੰ ਕਦੇ ਜਵਾਲ ਹੀਰੇ। ਤੇਰੀ ਚਾਕਰੀ ਅਸੀਂ ਮਨਜ਼ੂਰ ਕੀਤੀ, ਤੈਨੂੰ ਆਪਣਾ ਆਪ ਸੰਭਾਲ ਹੀਰੇ। ਪੱਲਾ ਸਬਰ ਈਮਾਨ ਦਾ ਛੱਡੀਏ ਨਾ, ਜਾਈਏ ਤੋੜ ਤੱਕ ਯਾਰੀਆਂ ਪਾਲ ਹੀਰੇ। ਵਿੱਚ ਖਾਕ ਅਖੀਰ ਨੂੰ ਇੱਕ ਹੋਣਾ, ਹੁਣ ਸ਼ਾਹ ਤੇ ਕੀ ਕੰਗਾਲ ਹੀਰੇ। ਹੱਸ ਖੇਡ ਕੇ ਸਾਹਿਬ ਗੁਜ਼ਾਰ ਜਾਣਾ, ਚੰਦ ਰੋਜ਼ ਦਾ ਰੂਪ ਜਮਾਲ ਹੀਰੇ, ਚੰਦ ਰੋਜ਼ ਦਾ ਰੂਪ ਜਮਾਲ ਹੀਰੇ।